ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵੰਤ ਸਿੰਘ, ਪਿੰਡ ਭੈਣੀ ਸਾਲੂ, ਜ਼ਿਲ੍ਹਾ ਲੁਧਿਆਣਾ। Gurupanth Trust ਯੂਕੇ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਰੁਜ਼ਗਾਰ ਵਿੱਚ ਮੇਰੀ ਮਦਦ ਕੀਤੀ ਜਾਵੇ। ਉਹਨਾਂ ਨੇ ਮੈਨੂੰ ਰੁਜ਼ਗਾਰ ਖੋਲ੍ਹਣ ਵਾਸਤੇ ਰੈਡੀਮੇਡ ਗਾਰਮੈਂਟ ਦਾ ਸਮਾਨ ਪਾ ਕੇ ਦਿੱਤਾ ਹੈ, ਜਿਸ ਵਿੱਚ ਜੀਨਸ ਪੈਂਟਾਂ, ਫੋਰਮਲ ਪੈਂਟਾਂ, ਟੀ ਸ਼ਰਟਾਂ, ਲੋਅਰਾਂ, ਕੈਪਰੀਆਂ, ਬਨੈਣਾਂ, ਅੰਡਰਵੀਅਰਾਂ, ਸ਼ਰਟਾਂ, ਫੋਰਮਲ ਪੈਂਟਾਂ ਆਦਿ ਦਾ ਸਮਾਨ ਮੈਨੂੰ ਪਾ ਕੇ ਦਿੱਤਾ ਗਿਆ ਹੈ। ਮੈਂ ਯੂਕੇ Gurupanth Trust ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਰੁਜ਼ਗਾਰ ਖੋਲ੍ਹ ਕੇ ਦਿੱਤਾ ਅਤੇ ਮੇਰੇ ਪਰਿਵਾਰ ਦੇ ਗੁਜ਼ਾਰੇ ਲਈ ਮੈਨੂੰ ਇੱਕ ਰੁਜ਼ਗਾਰ ਮੁਹੱਈਆ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Gurupanth Trust ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਕਿ ਇਹ ਵੀਰ ਸੁਖਵੰਤ ਸਿੰਘ ਜਿਹੜਾ ਅਪਾਹਜ ਵਿਅਕਤੀ ਆ, ਇਹ ਇਹਨੂੰ ਇੱਕ ਰੈਡੀਮੇਡ ਦੀ ਦੁਕਾਨ ਪਾ ਕੇ ਦਿੱਤੀ ਆ। ਇਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੱਪੜਾ ਅਤੇ ਬਹੁਤ ਸਾਰਾ ਕੱਪੜਾ ਪਾ ਕੇ ਦਿੱਤਾ ਵਾ। ਪੈਂਟਾਂ, ਟੀ ਸ਼ਰਟਾਂ, ਬਨੈਣਾਂ, ਲੋਅਰਾਂ, ਨਿੱਕਰਾਂ, ਬਹੁਤ ਸੋਹਣਾ ਵਧੀਆ ਇਹਨਾਂ ਨੂੰ ਦੁਕਾਨ ਪਾ ਕੇ ਦਿੱਤੀ ਆ। ਮੈਂ ਤਾਂ ਦਿਲੋਂ ਧੰਨਵਾਦ ਕਰਦਾ Gurupanth Trust ਦਾ ਅਤੇ ਇਹੋ ਜਿਹੇ ਲੋੜਵੰਦਾਂ ਦੀ ਜਿਹੜੀ ਸਹਾਇਤਾ ਕਰਦਾ ਰਹੇ। ਮੈਂ ਤਾਂ ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਕਰਦਾ ਕਿ Gurupanth Trust ਨਾਲ ਜੁੜੋ ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।